ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਵੇਰ ਦੀਆਂ ਮੁੱਖ ਖਬਰਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਕੇਂਦਰ ਸਰਕਾਰ ਨੇ ਜੋ ਪਾਣੀਆਂ ਨੂੰ ਲੈ ਕੇ ਗੁਆਂਢੀ ਦੇਸ਼ ਨਾਲ ਸਮਝੌਤਾ ਰੱਦ ਕੀਤਾ ਹੈ, ਉਸ ਫੈਸਲੇ ਨੂੰ ਬਰਕਰਾਰ ਰੱਖ ਕੇ ਚਨਾਬ ਅਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਨੂੰ ਦਿੱਤਾ ਜਾਵੇ ਤਾਂ ਅਸੀਂ ਗੁਆਂਢੀ ਸੂਬਿਆਂ ਨੂੰ ਵਾਧੂ ਪਾਣੀ ਦੇਣ ਲਈ ਵਿਚਾਰ ਕਰ ਸਕਦੇ ਹਾਂ। ਜਨਰਲ ਸੈਕਟਰੀ ਬੀਜੇਪੀ ਪੰਜਾਬ ਪਰਮਿੰਦਰ ਸਿੰਘ ਬਰਾੜ ਨੇ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਹਲਕਾ ਧੂਰੀ ਤੋਂ ਬਲਾਕ ਪ੍ਰਧਾਨ ਗੁਰਜੀਤ ਸਿੰਘ ਕਾਂਜਲਾ ਨੇ ਲੈਂਡ ਪੂਲਿੰਗ ਖਿਲਾਫ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਜੋ ਕਿ ਸਰਕਾਰ ਲਈ ਨਾਮੋਸ਼ੀ ਦੀ ਗੱਲ ਹੈ। ਭਗਵੰਤ ਮਾਨ ਦੇ ਸਾਬਕਾ ਓਐਸਡੀ ਓਂਕਾਰ ਸਿੰਘ ਸਿੱਧੂ ਨੇ ਵੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਹੈ। ਅੰਮ੍ਰਿਤਸਰ 'ਚ ਸਨੈਚਿੰਗ ਮਾਮਲੇ 'ਚ ਦੋਸ਼ੀ ਚੌਵੀ ਘੰਟੇ ਵਿੱਚ ਕਾਬੂ, ਸੋਨੇ ਦੀ ਚੈਨ ਅਤੇ ਐਕਟਿਵਾ ਬਰਾਮਦ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਪਾਣੀ ਦੇ ਮੁੱਦੇ ਨੂੰ ਸਿਆਸੀ ਰੰਗਤ ਦੇਣ ਦੀ ਬਜਾਏ ਸਾਨੂੰ ਇਸ ਨੂੰ ਸੰਭਾਲਣ ਵੱਲ ਧਿਆਨ ਦੇਣਾ ਚਾਹੀਦਾ ਹੈ। ਹੜ੍ਹਾਂ ਸਮੇਂ ਕੋਈ ਵੀ ਸੂਬਾ ਪੰਜਾਬ ਤੋਂ ਪਾਣੀ ਦੀ ਮੰਗ ਨਹੀਂ ਕਰਦਾ। ਸਾਨੂੰ ਸਾਰਿਆਂ ਨੂੰ ਇਸ ਦਾ ਹੱਲ ਰਾਜਨੀਤੀ ਤੋਂ ਉੱਪਰ ਉੱਠ ਕੇ ਕੱਢਣਾ ਚਾਹੀਦਾ ਹੈ। Former Union Cabinet Minister Harsimrat Kaur Badal ਨੇ ਕਿਹਾ, ਇਹ ਬੇਹੱਦ ਸ਼ਰਮਨਾਕ ਹਰਕਤ ਹੈ। ਵਿਰੋਧੀ ਆਮ ਆਦਮੀ ਪਾਰਟੀ ਸਰਕਾਰ ਨਾ ਸਿਰਫ ਅਧਿਆਪਕਾਂ ਦੇ ਲੋਕਤੰਤਰਿਕ ਹੱਕਾਂ ਤੋਂ ਇਨਕਾਰ ਕਰ ਰਹੀ ਹੈ, ਸਗੋਂ ਉਹਨਾਂ ਦੀ ਆਵਾਜ਼ ਨੂੰ ਕੁਚਲਣ ਲਈ ਦਰਿੰਦਗੀ ਵਾਲਾ ਜ਼ਬਰ ਵੀ ਵਰਤ ਰਹੀ ਹੈ। ਅਧਿਆਪਕਾਂ ਦੀ ਕਲਾਸ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਕਰ ਰਹੀ ਹੈ। ਆਜ਼ਾਦੀ ਦਿਹਾੜੇ ਦੀ ਤਿਆਰੀ ਜਾਰੀ। ਪੰਜਾਬ ਪੁਲਿਸ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿੱਚ ਰਾਜ ਪੱਧਰ ਕਾਨੂੰਨ ਵਿਵਸਥਾ ਸੰਬੰਧੀ ਮੀਟਿੰਗ ਦੀ ਅਗਵਾਈ ਕੀਤੀ ਗਈ। ਇਸ ਮੀਟਿੰਗ ਵਿੱਚ ਸਾਰੇ ਡੀਆਈਜੀਜ਼, ਐਸਐਸਪੀਜ਼ ਅਤੇ ਸੀਪੀਜ਼ ਨੇ ਭਾਗ ਲਿਆ।
क्योंकि जब हरियाणा और पंजाब इकट्ठे होते थे तो यमुना में पंजाब का हिस्सा होता था।
ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਖਰੜ ਲਈ ਬਾਈ ਕਰੋੜ ਦੇ ਕਜੌਲੀ ਵਾਟਰ ਸਪਲਾਈ ਦਾ ਪ੍ਰੋਜੈਕਟ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਅਮਨ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਮਹਿਲਾ ਵਿੰਗ ਲਈ ਜ਼ਿਲ੍ਹਾ ਇੰਚਾਰਜਾਂ ਅਤੇ ਹਲਕਾ ਕੋਆਰਡੀਨੇਟਰਾਂ ਦੀ ਲਿਸਟ ਜਾਰੀ ਕੀਤੀ ਗਈ। ਆਪਣੇ ਟਵੀਟ ਰਾਹੀਂ ਅਮਨ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਸੂਬਾ ਸਕੱਤਰਾਂ ਅਤੇ ਜ਼ਿਲ੍ਹਾ ਇੰਚਾਰਜਾਂ ਦੀ ਲਿਸਟ ਜਾਰੀ ਕੀਤੀ ਗਈ। ਹੁਣ ਗੱਲ ਕਰਦੇ ਹਾਂ ਖਬਰਾਂ ਦੀ ਵਿਸਤਾਰ ਦੇ ਵਿੱਚ।
वो जो अभी एक नई प्रगति हुई है इंडस ट्रीटी वाली, कि इंडस ट्रीटी रद्द हुई है और प्रधानमंत्री जी ने दो दिन पहले संसद में बोला भी है कि सबसे ज्यादा नुकसान पानी का पंजाब का, हरियाणा का और राजस्थान का हुआ। अगर इंडस ट्रीटी रद्द रहती है तो हम आज भी मैंने बोला है, लिख के भी देंगे, कोर्ट में भी बोलेंगे, चनाब, कश्मीर नदी, उज्ज, ये पानी पंजाब को आ सकता है। रंजीत सागर डैम, पौंग डैम और थोड़ी देर में शाहपुर कंडी डैम भी हमारा अभी पानी उसमें भर रहा है, तो ये पानी आगे डाइवर्ट हो सकता है, लेकिन हमारे पास होगा तो देंगे ना। तो चैनल उसका पंजाब ही है, First channel is the Punjab. तो अगर वो ट्रीटी रद्द रहे और सच्ची नीयत से केंद्र सरकार जो है वो पानी इधर डाइवर्ट करे, हम पंजाब के लिए जितना पानी इस्तेमाल करना चाहते हैं हमारा भी पूरा हो जाएगा, हरियाणा का भी, मध्य प्रदेश, चाहे अरब सागर में फेंक दें फिर तो पानी इतना आ जाएगा। चौबीस एम ए एफ, चौबीस मिलियन एकड़ फीट पानी आ जाएगा। हमारा झगड़ा कितना है? दो तीन एम ए एफ का। तो पंजाब के पास डैम है, भाखड़ा है, पौंग है, शाहपुर कंडी है, रंजीत सागर है, पंजाब रोक सकता है उसको, फिर डाइवर्ट कर सकता है। तो अगर वो इंडस ट्रीटी रद्द ना हो, मैं यही दुआ करता हूं कि ट्रंप कोई ऐसा ट्वीट ना कर दे कि वो जो ट्रीटी थी वो बहाल कर दी मैंने, बस वो रद्द ही रहे और पानी मिल जाएगा हमें। और पंजाब को पानी मिल गया, पंजाब ने पानी से उगा के फसलें देश को देनी है।
ਟੁੱਟਦੀਆਂ ਜਾਂਦੀਆਂ ਖਾਸ ਕੜੀਆਂ, ਲੱਗਣ ਲੱਗੀਆਂ ਅਸਤੀਫੇ ਦੀਆਂ ਝੜੀਆਂ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਆਪਦੇ ਹਲਕੇ ਧੂਰੀ ਦੇ ਬਲਾਕ ਪ੍ਰਧਾਨ ਗੁਰਜੀਤ ਸਿੰਘ ਕਾਜਲਾ ਜੀ ਦਾ ਅਸਤੀਫਾ ਪੰਜਾਬ ਨਾਲ ਹੋ ਰਹੀ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਕਰਦਾ। ਸੀਐਮ ਮਾਨ ਦੇ ਹਲਕੇ 'ਚ ਵਿਰੋਧ ਦਾ ਮਤਲਬ ਜਦੋਂ ਤੁਹਾਡੇ ਆਪਣੇ ਲੈਫਟੀਨੈਂਟ, ਤੁਹਾਡੇ ਆਪਣੀ ਪ੍ਰਜਾ ਉਹਦਾ ਵਿਰੋਧ ਕਰਨ, ਮਤਲਬ ਤੁਹਾਡੀ ਸਰਕਾਰ ਦੇ ਫੈਸਲੇ ਲੋਕ ਵਿਰੋਧੀ, ਪੰਜਾਬ ਵਿਰੋਧੀ। ਕਹਿਣ ਨੂੰ ਆਮ ਆਦਮੀ ਪਾਰਟੀ, ਪਰ ਅਸਲ 'ਚ ਦਲਾਲਾਂ ਦੀ ਸਰਕਾਰ ਹੈ ਇਹ। ਪੰਜਾਬ ਦੀ ਸਰਕਾਰ ਤੇ ਕਬਜ਼ਾ ਲੈਣ ਤੋਂ ਬਾਅਦ ਕੇਜਰੀਵਾਲ ਦੀ ਅੱਖ ਹੁਣ ਪੰਜਾਬ ਦੇ ਕਿਸਾਨ ਦੀ ਜ਼ਮੀਨ ਤੇ ਹੈ। ਗੁਰੂਆਂ ਪੀਰਾਂ ਦੇ ਅਸ਼ੀਰਵਾਦ ਵਾਲੀ ਇਸ ਜ਼ਰਖੇਜ਼ ਜ਼ਮੀਨ ਨੂੰ ਲੈਂਡ ਪੂਲਿੰਗ ਦੇ ਨਾਮ ਤੇ ਕਬਜ਼ਾ ਕਰਕੇ ਕੇਜਰੀਵਾਲ ਹੋਣਾਂ ਦੇ ਕਰੋੜਾਂ ਇਕੱਠੇ ਕਰਨ ਦੀ ਸਾਜ਼ਿਸ਼ ਹੈ। ਇਸ ਪਾਲਿਸੀ 'ਚ ਨਾ ਕੋਈ ਵਿਕਾਸ ਨਾਂ ਦੀ ਚੀਜ਼ ਹੈ, ਨਾ ਕੋਈ ਕਿਸਾਨ ਦੀ ਖੁਸ਼ਹਾਲੀ ਦਾ ਪਲਾਨ ਹੈ। ਇਹ ਸਿਰਫ ਕੇਜਰੀਵਾਲ ਤੇ ਉਹਨਾਂ ਦੇ ਚਮਚੇ ਦਿੱਲੀ ਵਾਲਿਆਂ ਦੇ ਜੇਬਾਂ ਭਰਨ ਦੀ ਸਕੀਮ ਹੈ। ਕੇਜਰੀਵਾਲ ਤਾਂ ਉਹੀ ਕਰ ਰਿਹਾ ਹੈ ਜੋ ਉਹ ਪੰਜਾਬ 'ਚ ਕਰਨ ਆਇਆ ਸੀ।
ਪਰ ਭਗਵੰਤ ਮਾਨ ਸਾਹਿਬ, ਜਵਾਬ ਤੁਸੀਂ ਦੇਣਾ ਹੈ ਕਿ ਤੁਹਾਡੇ ਓਐਸਡੀ ਰਹੇ ਓਂਕਾਰ ਸਿੰਘ ਸਿੱਧੂ, ਮੋਗਾ ਪਲੈਨਿੰਗ ਬੋਰਡ ਦੇ ਚੇਅਰਮੈਨ ਬਰਾੜ ਵਰਗਿਆਂ ਨੇ ਸਾਫ਼ ਕਿਹਾ ਤੇ ਵਿਰੋਧ ਕੀਤਾ ਕਿ ਇਹ ਪਾਲਿਸੀ ਕਿਸਾਨ ਤੇ ਪੰਜਾਬ ਵਿਰੋਧੀ ਹੈ। ਦੂਜੇ ਪਾਸੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਤੇ ਮਨਜਿੰਦਰ ਕੰਗ ਨੇ ਵੀ ਵਿਰੋਧ ਕੀਤਾ, ਪਰ ਕੇਜਰੀਵਾਲ ਨੇ ਦਬਕਾ ਮਾਰ ਕੇ ਉਹਨਾਂ ਦੇ ਕਮੈਂਟ ਤੇ ਟਵੀਟ ਡਿਲੀਟ ਕਰਾਤੇ। ਮੈਂ ਅੱਜ ਆਪ ਦੇ ਸਮੂਹ ਐਮਐਲਏ, ਲੀਡਰ, ਮੰਤਰੀ, ਵਰਕਰ, ਜਿਨ੍ਹਾਂ ਨੇ ਪੰਜਾਬ 'ਚ ਰਹਿਣਾ ਤੇ ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜਨਾ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨ। ਅੱਜ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਜਲਦ ਅਸੀਂ ਖੁਲਾਸੇ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਨੇ ਤਾਂ ਪੰਜਾਬ 'ਚ ਰਹਿਣਾ ਨਹੀਂ, ਉਹ ਤਾਂ ਆਪਣਾ ਆਸਟ੍ਰੇਲੀਆ ਦਾ ਸੈਟਲਮੈਂਟ ਪਲਾਨ ਬਣਾਈ ਫਿਰਦੇ ਐ। ਸਾਡੇ ਕੋਲੇ ਸਾਰੀ ਖਬਰ ਹੈ। ਭੱਜਣ ਅਸੀਂ ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿੰਦੇ, ਪਰ ਆਪਾਂ ਅੱਜ ਸਮੂਹ ਪੰਜਾਬੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹਨਾਂ ਕੇਜਰੀਵਾਲ ਤੇ ਉਹਦੇ ਚਮਚਿਆਂ ਨੂੰ ਪੰਜਾਬ 'ਚੋਂ ਭਜਾਈਏ।
ਚੈਨ ਸਨੈਚਿੰਗ ਦੇ ਮਾਮਲੇ ਵਿੱਚ ਅੰਮ੍ਰਿਤਸਰ ਦੇ ਕਮਿਸ਼ਨਰੇਟ ਪੁਲਿਸ ਦੇ ਪੀਐਸ ਬੀ ਡਿਵੀਜ਼ਨ ਥਾਣੇ ਨੇ ਛੀਨ ਝਪਟ ਦੇ ਇੱਕ ਮਾਮਲੇ 'ਚ ਤੇਜ਼ੀ ਨਾਲ ਕਾਰਵਾਈ ਕਰਦਿਆਂ ਦੋਸ਼ੀਆਂ ਨੂੰ ਕੇਵਲ ਚੌਵੀ ਘੰਟੇ ਵਿੱਚ ਗ੍ਰਿਫਤਾਰ ਕਰ ਲਿਆ। ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਔਰਤ ਤੋਂ ਸੋਨੇ ਦੀ ਚੇਨ ਛੀਨ ਕੇ ਦੋ ਅਣਜਾਣ ਸ਼ਖਸ ਐਕਟਿਵਾ 'ਤੇ ਫਰਾਰ ਹੋ ਗਏ। ਮਾਮਲੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਸੀਸੀਟੀਵੀ ਫੁਟੇਜ ਅਤੇ ਹੋਰ ਗਵਾਹੀਆਂ ਦੇ ਆਧਾਰ 'ਤੇ ਦੋ ਦੋਸ਼ੀਆਂ ਦੀ ਪਛਾਣ ਕੀਤੀ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਦੋਸ਼ੀਆਂ ਕੋਲੋਂ ਚੋਰੀ ਕੀਤੀ ਸੋਨੇ ਦੀ ਚੈਨ ਅਤੇ ਵਾਰਦਾਤ 'ਚ ਵਰਤੀ ਗਈ ਐਕਟਿਵਾ ਵੀ ਬਰਾਮਦ ਕਰ ਲਈ ਹੈ। ਪੁਲਿਸ ਵੱਲੋਂ ਦੋਸ਼ੀਆਂ ਦੇ ਪਿਛੋਕੜ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਹੋਰ ਵੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ ਕਿ ਨਹੀਂ। ਕਮਿਸ਼ਨਰੇਟ ਪੁਲਿਸ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਸ਼ਹਿਰ 'ਚ ਕਾਨੂੰਨ ਵਿਵਸਥਾ ਨੂੰ ਬਰਕਰਾਰ ਰੱਖਣ ਲਈ ਉਹ ਮੁਸਤੈਦੀ ਨਾਲ ਕੰਮ ਕਰ ਰਹੇ ਹਨ।
देखिए, मैं यही कह रहा हूं, देखो, एक तरफ तो आ, मतलब बाढ़ आ रही है, ये दो तीन महीने बहुत खतरनाक होते हैं, खासतौर पे नॉर्थ इंडिया के लिए। चाहे पंजाब में बारिश ना हो फिर भी बाढ़ आ जाती है, ऊपर से पानी आ जाता है। तो इस पानी को कैसे चैनलाइज किया जाए, हमें इस बार इस पे ध्यान देना चाहिए, ना कि ये मेरा है ये तेरा है। जब आता है तब कहते हैं ये तेरा है तेरा है। तो इसलिए इसको चैनलाइज करें, इसको संभालने की कोशिश करें ताकि सूखे के दिनों में ये पानी इस्तेमाल हो सके।
ਤੁਸੀਂ ਖੜ ਤੁਸੀਂ ਖੜ ਜਾਓ ਇਕੱਲੇ। ਤੁਸੀਂ ਤਾਂ ਡਿਊਟੀ ਕਰ ਰਹੇ ਹੋ ਆਪਦੀ।
ਪੰਜਾਬ ਪੁਲਿਸ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿੱਚ ਰਾਜ ਪੱਧਰੀ ਕਾਨੂੰਨੀ ਵਿਵਸਥਾ ਸੰਬੰਧੀ ਮੀਟਿੰਗ ਦੀ ਅਗਵਾਈ ਕੀਤੀ। ਇਸ ਮੀਟਿੰਗ ਵਿੱਚ ਸਾਰੇ ਡੀਆਈਜੀਜ਼, ਐਸਐਸਪੀਜ਼ ਅਤੇ ਸੀਪੀਜ਼ ਨੇ ਭਾਗ ਲਿਆ। ਮੀਟਿੰਗ ਦੌਰਾਨ ਯੁੱਧ ਨਸ਼ਿਆਂ ਵਿਰੁੱਧ ਤਹਿਤ ਚੱਲ ਰਹੀਆਂ ਮਾਦਕ ਰੋਧੀ ਕਾਰਵਾਈਆਂ, ਰਾਜ ਦੀ ਕਾਨੂੰਨ ਵਿਵਸਥਾ ਦੀ ਸਥਿਤੀ ਅਤੇ ਅੰਦਰੂਨੀ ਸੁਰੱਖਿਆ ਸੰਬੰਧੀ ਪ੍ਰਬੰਧਾਂ ਦੀ ਸਮੀਖਿਆ ਕੀਤੀ ਗਈ। ਮੀਟਿੰਗ ਵਿੱਚ D G P Law and Order, D G P Intelligence, D G P A N T F, D G P A G T F ਅਤੇ ਡੀਜੀਪੀ ਕਾਊਂਟਰ ਇੰਟੈਲੀਜੈਂਸ ਨੇ ਮੈਦਾਨੀ ਅਧਿਕਾਰੀਆਂ ਨੂੰ ਮਹੱਤਵਪੂਰਨ ਮਸਲਿਆਂ ਬਾਰੇ ਜਾਣਕਾਰੀ ਦਿੱਤੀ। ਇਨ੍ਹਾਂ ਵਿੱਚ ਸਰਹੱਦੀ ਨਸ਼ਾ ਤਸਕਰੀ, ਪਾਕਿਸਤਾਨ ਪ੍ਰੋਤਸਾਹਿਤ ਆਤੰਕਵਾਦ, ਗੈਂਗਸਟਰੀ ਅਤੇ ਹੋਰ ਕਾਨੂੰਨ ਵਿਵਸਥਾ ਨਾਲ ਜੁੜੇ ਮੁੱਦੇ ਸ਼ਾਮਲ ਸਨ।
क्योंकि जब हरियाणा और पंजाब इकट्ठे होते थे तो यमुना में पंजाब का हिस्सा होता था। एक नवंबर उन्नीस सौ छियासठ को हरियाणा अलग हो गया, हरियाणा का हिस्सा तो यमुना में बच गया, पंजाब का कट गया। अब हरियाणा वाले उधर से मांगते हैं, रावी से, ब्यास से, कोई लिंक ही नहीं। वाई एस एल यमुना सतलुज, पूरे हरियाणा को पानी दो, जितना बच गया सतलुज को दे देना। आजकल तो कोई ग्रेविटी की चक्कर भी नहीं है। वो ही यमुना जो है वो यूपी से लेके बांग्लादेश तक सारा डुबो देती है, वो भी बच जाएंगे लोग वहां पे।
ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਨੇ ਆਪਣੇ ਇੱਕ ਟਵੀਟ ਰਾਹੀਂ ਕਿਹਾ ਕਿ ਮੈਂ ਖੁਸ਼ੀ ਨਾਲ ਸਾਂਝਾ ਕਰ ਰਹੀ ਹਾਂ ਕਿ ਖਰੜ ਲਈ ਬਾਈ ਕਰੋੜ ਦੇ ਕਜੌਲੀ ਵਾਟਰ ਸਪਲਾਈ ਪ੍ਰੋਜੈਕਟ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਇਹ ਇੱਕ ਸੌ ਪੰਜਾਹ ਕਰੋੜ ਦੇ ਸਿਟੀ ਵਾਈਡ ਪ੍ਰੋਜੈਕਟ ਦਾ ਪਹਿਲਾ ਪੜਾਅ ਹੈ, ਜੋ ਕਈ ਪੜਾਵਾਂ ਵਿੱਚ ਪੂਰਾ ਕੀਤਾ ਜਾਵੇਗਾ ਤਾਂ ਜੋ ਸਾਰੇ ਨਾਗਰਿਕਾਂ ਨੂੰ ਸਾਫ਼ ਪੀਣ ਵਾਲਾ ਪਾਣੀ ਮਿਲ ਸਕੇ। ਅਮਨ ਅਰੋੜਾ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਮਹਿਲਾ ਵਿੰਗ ਲਈ ਜ਼ਿਲ੍ਹਾ ਇੰਚਾਰਜਾਂ ਅਤੇ ਹਲਕਾ ਕੋਆਰਡੀਨੇਟਰਾਂ ਦੀ ਨਿਯੁਕਤੀ ਕੀਤੀ ਗਈ ਹੈ। ਉਨ੍ਹਾਂ ਵੱਲੋਂ ਸਮੂਹ ਅਹੁਦੇਦਾਰਾਂ ਨੂੰ ਬਹੁਤ-ਬਹੁਤ ਵਧਾਈਆਂ ਅਤੇ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ।